ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆਪਾਂ ਬਾਈ ਦੇ ਗੋਰੇ ਦੇ ਫਾਰਮ 'ਚ। ਠੀਕ ਹੈ ਜੀ, ਵਪਾਰ ਦਾ ਕੰਮ ਆ ਬਾਈ ਦਾ। ਬਾਕੀ ਬੋਰਡ ਤੇ ਲਿਖਿਆ ਵਾ ਨੰਬਰ ਬਾਈ ਦਾ। ਗੱਭਣ ਗਾਂ ਬਾਈ ਕੋਲ ਵਿਕਾਊ ਆ, ਇੱਕ ਵੱਛੀ ਵਿਕਾਊ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਵੀਰੇ ਆਪਣਾ?
ਨਾਮ ਗੋਰਾ ਵੀਰੇ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ। ਤਪਾ ਤਹਿਸੀਲ।
ਠੀਕ ਹੈ ਜੀ। ਨੰਬਰ ਦੱਸੋ ਭਰਾ ਆਪਣਾ।
ਨੰਬਰ 87888043 ਵੀ।
ਠੀਕ ਹੈ ਜੀ। ਹਾਂਜੀ, ਦੱਸੋ ਬਾਈ, ਆਪਣੇ ਕੋਲ ਕਿਹੜੇ ਕਿਹੜੇ ਨਗ ਪਊ ਅੱਜ?
ਆਪਣੇ ਕੋਲ ਇੱਕ ਤਾਂ ਵੱਛੀ ਆ ਬਾਈ ਅੱਜ।
ਠੀਕ ਹੈ ਜੀ।
ਉਹ ਤੋਕੜ ਗੱਭਣ ਵੈੜ ਆ।
ਠੀਕ ਹੈ ਜੀ।
ਵੱਛੀ ਹੈਗੀ 6-7 ਮਹੀਨਿਆਂ ਦੀ ਆ ਇਹ।
ਹਾਂਜੀ।
ਬਹੁਤ ਚੰਗੀ ਸੀਮਨ ਦੀ ਆ, ਫੇਸ ਕੁਆਲਿਟੀ ਦੇਖੋ ਜੀ ਕਿੰਨੀ ਪਿਆਰੀ ਆ।
ਠੀਕ ਹੈ ਜੀ, ਦੇਖ ਸਕਦੇ ਭਰਾ।
ਬੋਦੀ ਵਾਲੀ ਆ।
ਠੀਕ ਹੈ ਜੀ। ਥਣ ਥੁਣ ਵੀਰੇ?
ਥਣ ਚਾਰ ਆ, ਪੰਜਵਾਂ ਕੋਈ ਨਹੀਂ।
ਠੀਕ ਹੈ ਜੀ।
ਆ ਦੇਖ ਲਓ, ਝੋਲੀ ਬਹੁਤ ਆ ਮਗਰ ਥੱਲੇ, ਦੇਖਿਆ ਅੱਡਰ ਦੇਖਿਆ ਕਿੰਨਾ ਚੰਗਾ ਲੱਗਿਆ।
ਠੀਕ ਹੈ ਜੀ।
ਗੱਭਣਾਂ ਵਾਂਗੂ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ
ਜਿਵੇਂ ਗੱਭਣਾਂ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਕੀ ਰੇਟ ਆ ਭਰਾ ਇਹਦਾ?
22 ਦੀ ਦੇ ਦਾਂਗੇ ਬਾਈ ਇਹ।
22,000 ਦੀ?
ਹਾਂਜੀ।
ਪੂਰੀ?
ਪੂਰੀ ਚੰਗੀ ਗਾਂ ਦੀ ਵੱਛੀ ਆ ਵੀਰੇ, 35-36 ਕਿਲੋ ਮਾਂ ਦਾ ਰਿਕਾਰਡ ਆ ਵੀਰੇ। ਕਹੇਗਾ ਨਹੀਂ ਗੱਲ, ਜੇ ਆਪਾਂ ਸੈਦੋ ਤੋਂ ਲਈਏ ਦਿਖਾ ਵੀ ਸਕਦੇ ਆ। ਜਿੱਥੋਂ ਲਈ ਆ ਉੱਥੋਂ ਦੀ ਵੀਡੀਓ ਵੀ ਹੈਗੀ ਆਪਣੇ ਕੋਲ ਬਣਾਈ ਦੀ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਅਗਲਾ ਕਹਿੰਦਾ ਵੀ ਜਾਣ ਕੇ ਕਹਿੰਦਾ।
ਹਾਂਜੀ ਹਾਂਜੀ।
ਆਪਾਂ ਤਾਂ ਗਾਂ ਦੇਖ ਕੇ ਵੱਛੀ ਲੈਂਦੇ ਆ ਵੀਰੇ, ਆਪਾਂ ਐਵੇਂ ਨਹੀਂ ਕਹਿੰਦੇ ਵੀ ਆਪਾਂ ਆਹ ਫਲਾਨੀ ਦੀ ਨਸਲ ਧਮਕੀ ਦੀ ਨਾ।
ਹਾਂਜੀ।
ਜਿਹਦਾ ਮੈਨੂੰ ਪਤਾ ਮਾਲਕ ਦੱਸਦਾ ਉਹਦਾ ਰਿਕਾਰਡ ਮੈਂ ਦੱਸਦਾ ਨਹੀਂ, ਦੂਜੀ ਦਾ ਕਿਸੇ ਦਾ ਨਹੀਂ ਦੱਸਦਾ ਮੈਂ।
ਹਾਂਜੀ। ਠੀਕ ਹੈ ਜੀ।
ਐਵੇਂ ਕੀ ਫਾਇਦਾ ਜਿਹੜਾ ਆਪਾਂ ਨੂੰ ਪਤਾ ਹੀ ਨਹੀਂ ਹਨਾ।
ਠੀਕ ਹੈ ਜੀ।
ਕਹਿਣ ਨੂੰ ਤਾਂ ਮੈਂ ਹੁਣ ਕਹਿ ਦੇਣਾ ਸਹੀ ਮਣਾ ਫਲਾਨੇ ਦੀ ਆ ਧਮਕੀ, ਉਹਦਾ ਕੀ ਫਾਇਦਾ।
ਠੀਕ ਹੈ ਜੀ। ਹਾਂਜੀ, ਇਹਦਾ ਦੱਸੋ ਜੀ।
ਹਾਂ, ਬਾਕੀ ਤਾਂ ਪਤਾ ਕਰਕੇ ਦੱਸ ਦਾਂਗੇ ਜੇ ਕੋਈ ਮਿਲ ਗਿਆ ਡਾਟਾ ਇਹਦਾ।
ਠੀਕ ਹੈ ਜੀ।
ਇਹ ਵੀਰੇ ਗੱਭਣ 5 ਮਹੀਨਿਆਂ ਦੀ ਹੋਣ ਵਾਲੀ, 2-4 ਦਿਨ ਘੱਟ ਆ।
ਹਾਂਜੀ।
ਆਪਣੀ ਚੈੱਕ ਕਰਾਈ ਦੀ ਆ, ਅਗਲੇ ਨੇ ਕਰਾਉਣੀ ਕਰਾ ਸਕਦਾ, ਆਪਣੇ ਕੋਲ ਵੀਡੀਓ ਹੋਏਗੀ ਡਾਕਟਰ ਚੈੱਕ ਕਰਾਉਂਦੀ ਦੀ।
ਕਿੰਨੇ ਟਾਈਮ ਦੀ ਹੈ?
ਪੰਜ ਪੂਰੇ ਹੋਣ ਵਾਲੇ ਆ ਬਈ ਇਹਨੂੰ।
ਪੰਜ ਪੂਰੇ, ਠੀਕ ਹੈ ਜੀ।
ਥਣ ਥੁਣ ਬਹੁਤ ਸੋਹਣਾ ਲੱਗਿਆ ਤਾਂ, ਬਾਕੀ ਵੱਡੀ ਬਹੁਤ ਆ।
ਤੇ ਕੀ ਰੇਟ ਰੂਟ ਭਰਾ ਦਾ?
ਇਹ 55 ਹੀ ਦੇ ਦਾਂਗੇ ਆਪਾਂ ਬਾਈ ਤੇ।
ਠੀਕ ਹੈ ਜੀ।
ਹਾਂ, ਰਾਤ ਆਈ ਆਪਣੇ ਕੋਲ ਇਹ।
ਠੀਕ ਹੈ ਜੀ।
ਆ ਹੁਣੀ ਤੇਰੇ ਮੂਹਰੇ ਹਜੇ ਨਵਾਈਆਂ ਹੀ ਆ, ਤੈਨੂੰ ਰੋਕ ਲੈ 10 ਮਿੰਟ। ਐ ਨਵਾਈ ਗਾਂ ਸੋਹਣੀ ਲੱਗਦੀ ਥੋੜੀ ਜੀ।
55,000 ਦੇ।
ਹਾਂ, ਫਾਰਮ ਚ ਲਈ ਆ ਬਾਈ ਇਹ।
ਠੀਕ ਹੈ ਜੀ। ਬਈ ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ। ਤੇ ਹੁਣ ਦੁੱਧ ਬਾਈ ਦਿੰਦੀ ਆ ਮਾੜਾ ਮੋਟਾ ਕਿ?
ਹਾਂ ਹਾਂ, 9 ਲੀਟਰ ਦੁੱਧ ਆ।
9 ਲੀਟਰ ਬਈ ਦੁੱਧ ਹੈ ਠਾਣ।
9 ਲੀਟਰ ਦੁੱਧ ਵਾਜੂਗੀ।
ਤਸੱਲੀ ਕਰਾ ਕੇ ਚੋ ਕੇ।
ਹਾਂ, ਚਾਰ ਡੰਗ ਝੋਲੇ ਚਾਹੇ ਚਾਹੇ ਗਾਰੰਟੀ ਤੇ ਮੰਗਾ ਲਿਆ ਆਪਾਂ ਤਾਂ ਬਾਈ ਯਾਰ।
ਠੀਕ ਹੈ ਜੀ।
ਦੁੱਧ ਤੇ ਨਸਲ ਇਹ ਜਿਹੀ ਜਾਂ ਦੋ ਦਿਨ ਦਾਣਾ ਵੱਧ ਪਾ 12 13 ਤੀ ਵਗ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਕੱਲੀ ਸਾਹਮਣੇ ਕਿਸੇ ਨੇ।
ਹਾਂਜੀ ਹਾਂਜੀ।
ਪਾਲਣ ਵਾਲੀ ਆ ਵਧੀਆ, ਨਾਲੇ ਉਹਦਾ ਖਰਚਾ ਕੱਢਦੀ ਆ, ਨਾਲੇ ਦੁੱਧ ਵੀ ਆ।
ਠੀਕ ਹੈ ਜੀ।
ਨਾਲੇ ਹੁਣ ਡਬਲ ਕਰ ਜੂ ਯਾਰ ਬਾਈ।
ਠੀਕ ਹੈ ਜੀ। ਕਰਮ ਵਾਲੀ ਦਾ ਕੱਦ ਕੁੱਦ ਵੀ ਬਹੁਤ ਹੈ ਜੀ।
ਬਹੁਤ ਕੱਦ ਆ, ਲੱਖ ਦੇ ਨੇੜੇ ਲੱਗ ਜੂ ਬਾਈ, ਬਾਕੀ ਅੱਡੋ ਅੱਡੀ ਵਾਲੀ ਸੇਵ ਆ।
ਹਾਂਜੀ ਹਾਂਜੀ। ਫੇਸ ਕੁਆਲਿਟੀ ਬਹੁਤ ਵਧੀਆ ਜੀ ਗਾਂ ਦੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, 5 ਮਹੀਨੇ ਦੇ ਗੱਭਣ ਆ।
ਆ ਤੇ ਝੋਲੀ ਬਹੁਤ ਥੱਲੇ ਦੇ।
ਠੀਕ ਹੈ ਜੀ। ਢਿੱਲਾ ਢੁੱਲਾ ਬਹੁਤ ਆ ਜੀ।
ਹਾਂ, ਬੜਾ ਲੇਵਾ ਚੰਗਾ।
ਠੀਕ।
ਆ 8 ਵਜੇ ਦੀ ਚੋਈ ਦਾ ਹੁਣ ਵੀ ਫਸੀ ਫਿਰੇ ਥੱਲੋਂ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਵੱਡੀ ਆ, ਕੋਈ ਛੋਟੀ ਨਹੀਂ।
ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ
ਬਾਕੀ ਨਸਲ ਵਾਲੀ ਆ ਨਾ ਜਿਹੜੀ ਗੱਲ ਆ।
ਠੀਕ ਹੈ ਜੀ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.